ਜਿਹੜੀ ਮੀਟਿੰਗ ਹੈ, ਉਹ ਐਸਐਸਪੀ ਸਾਹਿਬ ਦੇ ਵੱਲੋਂ ਸਾਰੇ ਜਿੰਨੇ ਵੀ ਮੈਰਿਜ ਪੈਲੇਸ ਦੇ ਓਨਰਸ ਹੈ, ਇਹਨਾਂ ਨੂੰ ਉੱਥੇ ਬੁਲਾਇਆ ਗਿਆ ਹੈ। ਸਾਰੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ ਬੁਲਾ ਕਰਕੇ ਜਿਹੜੀ ਇੱਕ ਰੀਸੈਂਟਲੀ ਇੱਕ ਹਾਦਸਾ ਹੋਇਆ ਸੀ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਮੈਰਿਜ ਪੈਲੇਸ ਦੇ ਵਿੱਚ ਇੱਕ ਗੋਲੀ ਚੱਲਣ ਦੇ ਕਰਕੇ ਹਾਦਸਾ ਵਾਪਰਿਆ ਸੀ। ਸੋ ਉਹਨੂੰ ਧਿਆਨ ਤੇ ਰੱਖਦੇ ਹੋਏ, ਇਸ ਤੋਂ ਪਹਿਲੇ ਵੀ ਹਾਲਾਂਕਿ ਇੰਸਟਰਕਸ਼ਨ ਹੈਗੀ, ਬਟ ਫਿਰ ਵੀ ਉਹ ਸਾਰੀ ਇੰਸਟਰਕਸ਼ਨਾਂ ਨੂੰ ਮੈਰਿਜ ਪੈਲੇਸ ਦੇ ਓਨਰਸ ਨੂੰ ਔਰ ਇਹਨਾਂ ਦੇ ਵੱਲੋਂ ਜਿਹੜੀ ਕੀਤੀ ਜਾਣੇ ਵਾਲੀ ਕਾਰਵਾਈ ਹੈ, ਉਹਨੂੰ ਅਮਲ ਵਿੱਚ ਲਾਉਣ ਵਾਸਤੇ ਸਾਰੇ ਨੂੰ ਬੁਲਾਇਆ ਗਿਆ ਸੀ। ਔਰ ਇਹ ਹਿਦਾਇਤ ਹੈਗੀ ਮਾਨਯੋਗ ਐਸਐਸਪੀ ਸਾਹਿਬ ਦੇ ਵੱਲੋਂ ਕਿ ਜਿੰਨੇ ਵੀ ਮੈਰਿਜ ਪੈਲੇਸ ਦੇ ਓਨਰ ਹੈ, ਇਹ ਇਨਸ਼ੋਰ करें ਕਿ ਕੋਈ ਵੀ ਵੈਪਨ ਲੈ ਕਰਕੇ ਇਹੋ ਜਿਹੇ ਪਬਲਿਕ, ਇਹੋ ਜਿਹੇ ਫੈਮਿਲੀ ਫੰਕਸ਼ਨ ਦੇ ਵਿੱਚ ਨਾ ਜਾਏ। ਵੈਪਨ ਦਾ ਇਸਤੇਮਾਲ ਕਿਸੇ ਹੋਰ ਕੰਮ ਦੇ ਵਾਸਤੇ, ਜਿਸ ਪਰਪਸ ਦੇ ਵਾਸਤੇ ਉਹਨਾਂ ਨੂੰ ਅਲਾਉਡ ਕੀਤਾ ਗਿਆ ਹੈ, ਬਸ ਉਸੇ ਵਾਸਤੇ ਹੀ ਹੈਗਾ। ਉਸ ਤੋਂ ਇਲਾਵਾ ਜੇ ਵੈਪਨ ਦਾ ਦੇਖ ਦਿਖਾਵਾ ਕੋਈ ਕਰਦਾ ਹੈ ਜਾਂ ਕਿਤੇ ਵੀ ਉਹਦੀ ਵੈਪਨ ਦੀ ਹੈਂਡਲਿੰਗ ਕਰਦਾ ਹੈ, ਉਹ ਵਰਜਿਤ ਹੈਗੀ ਔਰ ਉਹਦਾ ਇਸਤੇਮਾਲ ਬਿਲਕੁਲ ਨਿਸ਼ੇਧ ਹੈ, ਕੋਈ ਉਹਦਾ ਇਸਤੇਮਾਲ ਨਹੀਂ ਕਰ ਸਕਦਾ। ਆਪਾਂ ਪੁਲਿਸ ਸਖਤ ਹੈ ਇਸ ਕੰਮ ਵਾਸਤੇ। ਜੇ ਕਿਸੇ ਵੀ ਮੈਰਿਜ ਪੈਲੇਸ ਦੇ ਵੱਲੋਂ ਕੋਈ ਅਣਗਹਿਲੀ ਕੀਤੀ ਜਾਏਗੀ ਤਾਂ ਉਹਨਾਂ ਦੇ ਅਗੇਂਸਟ ਐਕਸ਼ਨ ਲਿੱਤਾ ਜਾਊਗਾ। ਜੇ ਉਹਦੇ ਵਿੱਚ ਕਿਸੇ ਪਰਸਨਲ ਦੀ ਜੇ ਅਣਗਹਿਲੀ ਹੈਗੀ ਤਾਂ ਉਹਦੇ ਅਗੇਂਸਟ ਐਕਸ਼ਨ ਲਿੱਤਾ ਜਾਊਗਾ। ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਨੂੰ ਅਵੇਅਰ ਕਰੀਏ ਔਰ ਅਵੇਅਰ ਕਰਕੇ ਉਹਨਾਂ ਨੂੰ ਦੱਸੀਏ ਕਿ ਆਪਾਂ ਕਿਸੇ ਸੈਲੀਬ੍ਰੇਸ਼ਨ ਵਾਸਤੇ ਆਉਂਦੇ ਹਾਂ, ਕਿਸੇ ਪਬਲਿਕ ਫੰਕਸ਼ਨ ਵਿੱਚ ਜਦੋਂ ਆਉਂਦੇ ਹਾਂ ਤਾਂ ਅਸੀਂ ਉਸ ਸੈਲੀਬ੍ਰੇਸ਼ਨ ਨੂੰ ਸੈਲੀਬ੍ਰੇਸ਼ਨ ਹੀ ਰਹਿਣ ਦਈਏ। ਕੋਈ ਵੈਪਨ ਦਾ ਦੇਖ ਦਿਖਾਵਾ ਕਰਕੇ ਕਿਸੇ ਦਾ ਕੁਝ ਨਹੀਂ ਬਣਦਾ ਹੈ। ਸੋ ਉਹਦੀ ਵਰਤੋਂ ਨਾ ਕੀਤੀ ਜਾਏ। ਇਸ ਕਰਕੇ ਸਖਤ ਹਿਦਾਇਤ ਹੈਗੀ ਪੈਲੇਸ ਵਾਲੇ ਨੂੰ ਵੀ, ਸਖਤ ਹਿਦਾਇਤ ਹੈਗੀ ਲੋਕਾਂ ਨੂੰ ਵੀ ਜਾਂ ਜਿਨ੍ਹਾਂ ਦੇ ਕੋਲ ਵੈਪਨ ਹੈ ਉਹਨਾਂ ਨੂੰ ਵੀ।
ਗੱਲ ਕੀਤੀ ਗਈ ਸੀ, ਫਾਰਮ ਭਰਨ ਦੀ ਗੱਲ ਚੱਲ ਰਹੀ ਸੀ, ਕੀ ਹੈ ਪੂਰਾ?
ਉਹ ਹਿਦਾਇਤ ਇਹ ਦਿੱਤੀ ਗਈ ਹੈ ਕਿ ਜਿਹੜਾ ਵੀ ਬੁਕਿੰਗ ਕਰਾਊਗਾ ਆਪਣੇ ਕਿਸੇ ਫੰਕਸ਼ਨ ਵਾਸਤੇ, ਉਹ ਆਪਣੇ ਵੱਲੋਂ ਇੱਕ ਸਾਈਨ ਕਰਕੇ ਇਹਨਾਂ ਨੂੰ ਦੇਗਾ ਕਿ ਮੈਂ ਜਿਹੜੇ ਵੀ ਮੇਰੇ ਗੈਸਟ ਆ ਰਹੇ ਹੈ, ਉਹਨਾਂ ਨੂੰ ਮੈਂ ਅਵੇਅਰ ਕਰਾਊਂਗਾ ਕਿ ਵੈਪਨ ਲੈ ਕਰਕੇ ਇੱਥੇ ਆਉਣ ਦੀ ਮਨਾਹੀ ਹੈ। ਸੋ ਉਸ ਤਰ੍ਹਾਂ ਦਾ ਉਹ ਆਪਣਾ ਇੱਕ ਫਾਰਮ ਭਰ ਕਰਕੇ ਇਹਨਾਂ ਨੂੰ ਜਮ੍ਹਾਂ ਕਰਾਏਗਾ। ਸੋ ਉਹੀ ਹਿਦਾਇਤਾਂ ਇਹਨਾਂ ਨੂੰ ਦਿੱਤੀ ਗਈ।
ਅਗਰ ਕੋਈ ਵਾਇਲੇਸ਼ਨ ਕਰਦਾ ਹੈ ਕਿਸੇ ਤਰੀਕੇ ਨਾਲ, ਆਪਣਾ ਲਾਇਸੈਂਸੀ ਵੈਪਨ ਦੇ ਨਾਲ ਅਗਰ ਕੋਈ ਵਾਇਲੇਸ਼ਨ ਕਰਦਾ ਹੈ, ਤਾਂ ਕਿਆ ਉਹਦੇ ਤੋਂ ਕਿਸੇ ਤਰੀਕੇ ਦੀ ਉਹਦਾ ਲਾਇਸੈਂਸ ਕੈਂਸਲ ਕਰਨਾ ਜਾਂ ਕੁਝ ਇਦਾਂ ਦੀ?
ਡੈਫੀਨਿਟਲੀ ਜੀ, ਇਹ ਤਾਂ ਇਨ ਜਨਰਲ ਵੀ ਹੈ, ਇਹ ਨਹੀਂ ਇਕੱਲਾ ਆਪਾਂ ਮੈਰਿਜ ਫੰਕਸ਼ਨ ਦੀ ਗੱਲ ਕਰਦੇ ਹਾਂ। ਕਿਸੇ ਵੀ ਪਾਸੇ ਜੇ ਕੋਈ ਆਪਣੇ ਵੈਪਨ ਦਾ ਗਲਤ ਇਸਤੇਮਾਲ ਕਰਦਾ ਹੈ ਜਾਂ ਉਸਕੀ ਬ੍ਰੈਂਡਿਸ਼ਿੰਗ ਕਰਦਾ ਹੈ ਜਾਂ ਕਿਤੇ ਵੀ ਸ਼ੋਅ ਕਰਦਾ ਹੈ, ਤਾਂ ਉਸ ਦਾ ਇਸਤੇਮਾਲ ਉਹ ਆਲਰੇਡੀ ਆਪਾਂ ਇਸ ਤੋਂ ਪਹਿਲੇ ਵੀ ਪੰਜਾਬ 'ਚ ਕਾਫੀ ਪਰਚੇ ਕੀਤੇ ਗਏ ਹੈ। ਸੋ ਉਹ ਦੂਜੇ ਜਿਹੜੇ ਐਕਸ਼ਨਸ ਹੈ, ਉਹ ਲਿੱਤੇ ਜਾਏਂਗੇ।